ਨਹੀਂ ਨਹੀਂ, ਲੰਘਣ ਨੂੰ ਹੈਗਾ ਰਾਹ ਜੀ। ਚਲੋ ਬਾਈ ਦੇਖੀਏ ਫਿਰ ਡੈਮ ਕਹੀ ਜਾਂਦਾ ਮੈਂ, ਬਿਆਸ ਦੇ ਵਿੱਚ ਕਿੰਨਾ ਕੁ ਪਾਣੀ ਹੈ। ਹੈਂ? ਆਹੋ, ਕਿਸ਼ਤੀ ਪਈ ਹੈ ਨਾ, ਪਾਵਰ ਬੋਟ ਆ ਇਹ, ਮੋਟਰ ਬੋਟ ਆ। ਅੱਜ ਮੈਂ ਆਇਆ ਹੋਇਆ ਬਿਆਸ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਬਿਆਸ ਦਾ ਕਿੰਨਾ ਕੁ ਪਾਣੀ ਆ ਬਾਈ। ਇੱਥੇ ਹੜ੍ਹ ਲਿਆਂਦਾ ਪਿਆ ਬਿਆਸ ਨੇ, ਤਾਂ ਪਾਣੀ ਪਾਉਂਦਾ ਪੂਰਾ ਰੌਲਾ, ਪਾਣੀ ਫੁੱਲ ਪ੍ਰੈਸ਼ਰਾਂ ਤੇ ਆ। ਚੈੱਕ ਕਰੋ ਇੱਧਰ, ਆਹ ਦੇਖੋ ਇੱਧਰ ਪਾਣੀ ਕਿੱਥੇ ਤੱਕ ਆਇਆ ਹੋਇਆ ਵਾ, ਬਹੁਤ ਪਿੱਛੇ ਤੱਕ ਆਇਆ ਹੋਇਆ ਪਾਣੀ। ਹਾਂ, ਜਮਾਂ ਬਾਈ ਨੱਕੋ ਨੱਕ ਭਰਿਆ ਪਿਆ ਵਾ। ਅੱਗੇ ਚੱਲਦੇ ਹਾਂ, ਅੱਗੇ ਜਾ ਕੇ ਦੇਖਦੇ ਹਾਂ ਆਪਾਂ। ਇੱਧਰ ਆ ਜਾਂਦਾ ਰੇਲਵੇ ਦਾ ਬ੍ਰਿਜ, ਇੱਧਰ ਇੱਕ ਪੁਲ ਬਣਿਆ ਹੋਇਆ ਇੱਥੇ। ਆਹ ਦੇਖੋ ਦਰਖਤਾਂ ਤੱਕ ਪਾਣੀ ਆਇਆ ਹੋਇਆ ਵਾ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ। ਇੱਧਰ ਕੋਲੇ ਟ੍ਰੇਨ ਲੰਘ ਰਹੀ ਆ। ਆ ਜਿਹੜੇ ਆਪਣੇ ਪੁਲ ਦੇ ਵੀ ਹੁੰਦੇ ਆ ਨਾ, ਅੱਧੇ ਅੱਧੇ ਵਿੱਚ ਡੁੱਬੇ ਹੋਏ ਆ ਇਹ। ਨਹੀਂ ਕਿੱਥੇ ਕਿੰਨੇ ਬਾਹਰ ਨੂੰ ਹੁੰਦੇ ਆ। ਪੁਲ ਹਿਲਦਾ ਜਾਂ ਨਹੀਂ ਹੈਗਾ? ਇਹਨੂੰ ਐਂ ਲੱਗਦਾ ਹੁੰਦਾ ਹਿਲਦਾ ਜਿਹਾ ਹੈਂ।
ਤਾਂਹੀਓ ਤਾਂ ਬੰਦ ਕਰਿਆ ਕੰਮ।
ਹਾਂ, ਮਿਆਦ ਖਤਮ ਹੈ ਇਹਦੀ। ਬਾਹਲੀ ਗਾਂਹ ਤੱਕ ਨਾ ਜਾਈਏ ਆਪਾਂ। ਦੇਖੋ ਬਾਈ ਪਾਣੀ ਦਾ ਪ੍ਰੈਸ਼ਰ ਚੈੱਕ ਕਰੋ, ਸਾਰਾ ਪਾਣੀ ਪਿੱਛੋਂ ਬਰਸਾਤਾਂ ਕਰਕੇ ਛੱਡਿਆ ਹੋਇਆ ਵਾ, ਇਹਨੇ ਹੜ੍ਹ ਲਿਆਂਦੇ ਪਏ ਆ। ਆਸੇ ਪਾਸੇ ਜਿੰਨੇ ਖੇਤ ਵਗਦੇ ਆ ਸਾਰਿਆਂ ਵਿੱਚ ਸਾਰੇ ਲਪੇਟ 'ਚ ਇਸ ਟਾਈਮ ਆਏ ਪਏ। ਇੱਧਰਲੇ ਪਾਸੇ ਜਿਹੜੇ ਆਪਾਂ ਦਰਖਤ ਦੇ ਕੰਢੇ ਦੇਖਦੇ ਆ ਨਾ, ਦਰਖਤ ਲੱਗੇ ਹੁੰਦੇ ਆਸੇ ਪਾਸੇ, ਸਾਰੇ ਅੱਧੇ ਅੱਧੇ ਵਿੱਚ ਡੁੱਬੇ ਹੋਏ ਆ। ਪਾਣੀ ਹੈ ਹੀ ਬਹੁਤ ਪ੍ਰੈਸ਼ਰ ਤੇ ਆ, ਪਾਣੀ ਦਾ ਪ੍ਰੈਸ਼ਰ ਚੈੱਕ ਕਰੋ। ਪਾਣੀ ਦੀ ਆਵਾਜ਼ ਕਿੰਨੀ ਆਉਂਦੀ ਆ ਨਾ।
ਹੁਣ ਆਈ ਆ ਟ੍ਰੇਨ ਤੋਂ ਬਾਅਦ।
ਉਹ ਟ੍ਰੇਨ ਦਾ ਗਾਹ ਹੀ ਬਹੁਤ ਆਈ ਜਾਂਦਾ ਸੀ ਪਹਿਲਾਂ ਤਾਂ।
ਉਹ ਦੇ ਦਰਖਤ ਦਾ ਮੈਨੂੰ ਲੱਗਦਾ ਘੱਟੋ ਘੱਟ ਨਹੀਂ ਤਾਂ 7-8 ਫੁੱਟ ਡੁੱਬਿਆ ਹੋਣਾ।
ਦਰਖਤ ਮੇਰੇ ਹਿਸਾਬ ਨਾਲ ਅੱਧਾ ਵਿੱਚ ਆ ਇਹ। ਹਾਂ ਹਾਂ, ਪੂਰਾ ਦਰਖਤ ਬਈ ਵਿੱਚ ਆਇਆ ਹੋਇਆ।
ਉਹ ਵੀ ਦੇਖੋ ਜਮਾਂ ਉੱਪਰਲੀ ਟਾਹਣੀ ਵੀ ਦਿੰਦੀ ਐਡਾ ਵੱਡਾ ਦਰਖਤ।
ਸਤਲੁਜ ਦਾ ਪਾਣੀ ਤੇ ਇਹਦੇ ਮੂਹਰੇ ਕੁਛ ਨਹੀਂ ਹੈਗਾ।
ਉਹ ਰੋਡ ਜੀ ਵੀ ਦੇਖੋ ਜਮੀ ਨਾਲ ਨੂੰ ਹੋਈ ਹੈ ਨਾ।
ਕਿਹੜੀ?
ਉਹ ਦੇਖੋ ਜੀ।
ਹਾਂ, ਰੋਡ ਬਿਲਕੁਲ ਲਾਗੇ ਆਈ ਪਈ ਆ। ਰੈੱਡ ਲਾਈਨ ਤੇ ਆਇਆ ਹੋਇਆ ਪਾਣੀ ਇਸ ਟਾਈਮ ਪੂਰਾ। ਸਾਹਮਣੇ ਆਪਣੇ ਆ ਜਾਂਦਾ ਅੰਮ੍ਰਿਤਸਰ ਵਾਲਾ road, main road, GT road, ਤੇ ਆਪਾਂ ਤੁਹਾਨੂੰ ਦਿਖਾਉਣ ਵਾਸਤੇ ਉਰਲੇ ਪਾਸੇ ਆਏ ਹੋਏ ਆ। ਸੋ ਬਾਈ ਪਾਣੀ ਹੈਗਾ ਪੂਰੇ ਰਿਸਕ ਤੇ, ਸੋ ਸਾਨੂੰ ਇੱਥੇ ਖੜ੍ਹਨਾ ਅਲਾਊਡ ਨਹੀਂ ਹੈਗਾ, ਤੇ ਸਾਨੂੰ ਇੱਥੋਂ ਦੀ ਸੇਫਟੀ ਦੇ ਰੱਖਦੇ ਹੋਏ ਸਾਨੂੰ ਵਾਪਸ ਉੱਥੋਂ ਕਹਿੰਦੇ ਹੋਏ ਸਾਈਡ 'ਤੇ ਹੋ ਜਾਓ ਤੁਸੀਂ। ਸੋ ਮੈਂ ਵੀਡੀਓ ਇੱਥੇ ਕਲੋਜ਼ ਕਰਦਾ। ਤੁਹਾਨੂੰ ਵੀਡੀਓ ਦੇ ਵਿੱਚ ਮੇਨ ਮੈਂ ਪਾਣੀ ਦੀ ਅਪਡੇਟ ਦੇਣੀ ਸੀ, ਉਹ ਦੇਤੀ ਹੋਈ ਆ। ਸੋ ਮਿਲਾਂਗੇ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜੇ ਵਧੀਆ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਆਪਣੀ ਜ਼ਰੂਰ ਕਰ ਦਿਓ। ਆਸੇ ਪਾਸੇ ਦਾ ਮਾਹੌਲ ਦੇਖ ਲਓ, ਇੱਥੇ ਪੂਰਾ ਜੰਗਲ ਹੀ ਹੈ। ਵੈਸੇ ਇੱਧਰ ਆਉਣਾ ਵੀ ਘੱਟ ਹੀ ਅਲਾਊਡ ਆ, ਆਪਾਂ ਫੇਰ ਵੀ ਤੁਹਾਨੂੰ ਦਿਖਾਉਣ ਕਰਕੇ ਇੱਧਰਲੀ ਸਾਈਡ ਆ ਗਏ ਸੀਗੇ।